ਇਸ ਫੀਲ ਪੰਜਾਬ ਦੀ ਜਿਹੜੀ ਇਨਸਟਰਕਸ਼ਨ ਜਿਹੜੀ ਚੱਲ ਰਹੀ ਹੈ ਵੀ ਨਸ਼ਾ ਜਿਹੜਾ ਹੈ ਕਿਸੇ ਵੀ ਸੂਰਤ ਦੇ ਵਿੱਚ ਕਿਸੇ ਨੂੰ ਵੇਚ ਨਹੀਂ ਦੇਣਾ ਜੇ ਕੋ ਵੇਚਦਾ ਉਹਨੂੰ ਗ੍ਰਿਫਤਾਰ ਕਰਨਾ ਹੈ ਅਤੇ ਉਹਦੀ ਜਿਹੜੀ ਬਣਾਈ ਹੋਈ ਨਸ਼ੇ ਤੋਂ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਾਣੀ ਹੈ ਜੋ ਵੀ ਵਿਅਕਤੀ ਨਸ਼ਾ ਵੇਚੇਗਾ ਤੇ ਨਸ਼ੇ ਤੋਂ ਜੋ ਵੀ ਪ੍ਰਾਪਰਟੀ ਬਣਾਏਗਾ ਚਾਹੇ ਉਹ ਆਪ ਹੈ ਚਾਹੇ ਉਹਦਾ ਰਿਸ਼ਤੇਦਾਰ ਹੈ ਚਾਹੇ ਉਹਦਾ ਦੋਸਤ ਹੈ ਜਿਸ ਤੇ ਵੀ ਨਾਤੇ ਹੋਗੇ ਅਸੀਂ ਇਹ ਜਿਹੜੀ ਹੈ ਪ੍ਰਾਪਰਟੀ ਜਿਹੜੀ ਹੈ ਫ੍ਰੀਜ਼ ਕਰਾਵਾਂਗੇ ਅਤੇ ਗਵਰਨਮੈਂਟ ਜਿਹੜੀ ਹੈਗੀ ਹੈ ਇਸ ਦੇ ਵਿੱਚ ਬਹੁਤ ਸਖਤ ਰਹੀ ਹੈ ਚਲਾਈ ਜਾ ਰਹੀ ਹੈ ਅੱਜ ਕੁਝ ਘਰਾਂ ਨੂੰ ਜਿਹੜਾ ਵਾ ਉਹ ਨੋਟਿਸ ਜਿਹੜਾ ਵਾ ਉਹ ਲਗਾ ਦਿੱਤਾ ਗਿਆ ਸੀ ਕਿਤੇ ਕੀ ਕਹੂੰਗੇ ਬਿਮਾਰੀ ਉਹ ਜੀ ਵੀ ਪੰਜਾਬ ਅਤੇ ਸੀਮ ਪੰਜਾਬ ਦੀ ਜਿਹੜੀ ਸਟ੍ਰਕਚਰ ਜਿਹੜੀ ਚੱਲ ਰਹੀ ਹੈ ਵੀ ਨਸ਼ਾ ਜਿਹੜਾ ਹੈਗਾ ਕਿਸੇ ਵੀ ਸੂਤ ਦੇ ਵਿੱਚ ਕਿਸੇ ਨੂੰ ਵੇਚ ਨਹੀਂ ਦੇਣਾ ਜੇ ਕੋਈ ਵੇਚਦਾ ਉਹਨੂੰ ਗੁਸਤਾਰ ਕਰਨਾ ਹੈ ਅਤੇ ਉਹਦੀ ਜਿਹੜੀ ਬਣਾਈ ਹੋਈ ਨਸ਼ੇ ਤੋਂ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਾਣੀ ਹੈ ਇਸੇ ਤਹਿਤ ਜਿਹੜਾ ਹੈਗਾ ਐਸਐਸਪੀ ਸਾਹਿਬ ਕਪੂਰਥਲਾ ਦੀ ਇਨਸਟਰਕਸ਼ਨ ਤੇ ਜਿਹੜੀ ਹੈਗੀ ਹੈ ਥਾਣਾ ਸਿਟੀ ਕਪੂਰਥਲਾ ਵੱਲੋਂ ਤਿੰਨ ਪ੍ਰਾਪਰਟੀਆਂ ਜਿਹੜੀ ਹੈਗੀ ਹੈ ਜਿਹੜੇ ਕਿ ਨਸ਼ਾ ਕਰਦੇ ਸੀ ਤੇ ਵੇਚਦੇ ਸੀ ਉਹਨਾਂ ਦੀ ਪ੍ਰਾਪਰਟੀ ਸੀਜ਼ ਫ੍ਰੀਜ਼ ਕਰਾਈ ਗਈ ਹੈ ਇੱਕ ਜਿਹੜੇ ਹੈਗੇ ਜਸਵੀਰ ਸਿੰਘ चीतਾ ਜਿਹੜਾ ਕਿ ਹਾਤੀਗੇੜ ਰਹਿਣ ਵਾਲੇ ਸੀ ਹਰਿਖਨਾ ਦੇ ਪੁਨਾਧਿਕਾਰੀ 3 ਲੱਖ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ ਅੱਜ ਫ੍ਰੀਜ਼ ਕੀਤੀ ਗਈ ਹੈ ਜਿਹੜੀ ਇਸ ਤੋਂ ਇਲਾਵਾ ਜਤਿੰਦਰ ਕੁਮਾਰ ਤਨੀਆ ਹੈਗਾ ਇਹਨਾਂ ਦੀ ਕਰੀਬ 27 28 ਲੱਖ ਦੀ ਪ੍ਰਾਪਰਟੀ ਫ੍ਰੀਜ਼ ਕਰਾਈ ਗਈ ਹੈ ਅਤੇ ਕੁਲਦੀਪ ਸਿੰਘ ਪੈਂਜਾ ਜਿਹੜਾ ਹੈਗਾ ਇਹਦੀ ਕਰੀਬ 65 ਲੱਖ ਰੁਪਏ ਜਿਹੜੀ ਹੈਗੀ ਹੈ ਸੈਂਟਰ ਗਵਰਨਮੈਂਟ ਤੋਂ ਜਿਹੜੀ ਹੈਗੀ ਪ੍ਰਾਪਰਟੀ ਜਿਹੜੀ ਫ੍ਰੀਜ਼ ਕਰਾਈ ਗਈ ਹੈ ਜੋ ਵੀ ਵਿਅਕਤੀ ਨਸ਼ਾ ਵੇਚੇਗਾ ਤੇ ਨਸ਼ੇ ਤੋਂ ਜੋ ਵੀ ਪ੍ਰਾਪਰਟੀ ਬਣਾਏਗਾ ਚਾਹੇ ਉਹ ਆਪ ਹੈ ਚਾਹੇ ਉਹਦਾ ਰਿਸ਼ਤੇਦਾਰ ਹੈ ਚਾਹੇ ਉਹਦਾ ਦੋਸਤ ਹੈ ਜਿਸ ਤੇ ਵੀ ਨਾਤੇ ਹੋਗੇ ਅਸੀਂ ਇਹ ਜਿਹੜੀ ਹੈ ਪ੍ਰਾਪਰਟੀ ਜਿਹੜੀ ਹੈ ਫ੍ਰੀਜ਼ ਕਰਾਵਾਂਗੇ ਅਤੇ ਗਵਰਨਮੈਂਟ ਜਿਹੜੀ ਹੈਗੀ ਹੈ ਇਸ ਦੇ ਵਿੱਚ ਬਹੁਤ ਸਖਤ ਹੈ ਵੀ ਸਾਡੀ ਜਿਹੜੀ ਹੈਗੀ ਕਪੂਰਥਲਾ ਪੁਲਿਸ ਜਿਹੜੀ ਹੈਗੀ ਇਸ ਦੇ ਵਿੱਚ ਵਚਨਬੱਧ ਹੈਗੀ ਹੈ ਕਿ ਨਸ਼ੇ ਦਾ ਜਿਹੜਾ ਕਾਰੋਬਾਰ ਜਿਹੜਾ ਹੈਗਾ ਉਸ ਨੂੰ ਅਸੀਂ ਕਿਸੇ ਵੀ ਸੂਰਤ ਦੇ ਵਿੱਚ ਉੱਠਣ ਨਹੀਂ ਦੇਣਾ ਸਾਡੀ ਪੁਲਿਸ ਜਿਹੜੀ ਹੈਗੀ ਹੈ 24 ਘੰਟੇ ਮਸਤਿਹਰੇਗੀ ਜੇਕਰ ਇਸ ਸੰਬੰਧੀ ਕੋਈ ਵੀ ਸਾਨੂੰ ਇਨਫੋਰਮੇਸ਼ਨ ਦੇਣੀ ਜ਼ਿਆਦਾ ਹੋਵੇਗਾ ਉਹ ਸਾਡੇ ਟੋਲ ਨੰਬਰ ਜਿਹੜੇ ਅਸੀਂ ਆਲਰੇਡੀ ਦਿੱਤੇ ਹੋਏ ਨੇ ਉਸ ਤੇ ਟੋਲ ਨੰਬਰ ਤੇ ਜਦੋਂ ਮਰਜ਼ੀ ਫੋਨ ਕਰੇ ਜਿਹੜਾ ਵੀ ਵਿਅਕਤੀ ਸਾਨੂੰ ਦੱਸੇਗਾ ਅਸੀਂ ਉਹ ਦਿ ਅਡੈਟੀਫਿਕੇਸ਼ਨ ਜਿਹੜੀ ਹੈਗੀ ਹੈ ਉਹ ਸ਼ੇਅਰ ਨਹੀਂ ਕਰਾਂਗੇ ਤੇ ਅਸੀਂ ਜਿਹੜੀ ਇਹ ਵਰਦੀ ਕਾਰਵਾਈ ਜਿਹੜੀ ਹੈਗੀ ਉਹ ਕਰ ਸਰ ਸਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੋਈ ਛੇੜੀ ਪਟੇੜੀ ਫੀਸ ਕੀਤੀ ਜਾਣਗੀਆਂ ਜਿਨ੍ਹਾਂ ਦੇ ਖਿਲਾਫ ਹੀ ਮੁਕਦਮੇ ਤਰਜ ਹੋਏ ਨੇ ਐਨਡੀਪੀਐਸ ਐਕਟ ਦੇ ਉਹਨਾਂ ਦੀ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਹੈਗੀ ਅਸੀਂ ਡਿਫੈਂਡ ਕਰਾ ਰਹੇ ਹਾਂ ਜਿਹੜੀ ਵੀ ਪ੍ਰਾਪਰਟੀ ਹੋएगी ਚਾਹੇ ਉਹ ਆਪਣੇ ਨਾਂ ਤੇ ਆਪਣੀ ਫੈਮਿਲੀ ਦੇ ਨਾਂ ਤੇ ਆਪਣੇ ਯਾਰ ਦੋਸਤਾਂ ਦੇ ਨਾਂ ਤੇ ਰਿਸ਼ਤੇਦਾਰਾਂ ਦੇ ਨਾਂ ਤੇ ਬਣਾਈ ਹੋएगी ਉਹਨੂੰ ਵੀ ਅਸੀਂ ਫ੍ਰੀਜ਼ ਕਰਾਂਗੇ ਸਰ ਸਰ ਆਖਰੀ ਸਵਾਲ ਕਿੰਨੀ ਕਿੰਨਾ ਸਮਾਂ ਹੋ ਗਿਆ ਵਾ ਇਹਨਾਂ ਨੂੰ ਲਗਾਤਾਰ ਇਹ ਜਿਹੜਾ ਨਸ਼ੇ ਦਾ ਕਾਰੋਬਾਰ ਕਰ ਰਹੇ ਇਹ ਦੇਖੋ ਅੱਜ ਜਿਹੜੇ ਇਹ ਅਸੀਂ ਫ੍ਰੀਜ਼ ਕਰ ਰਹੇ ਸਾਡੇ ਕੋਲ ਵੀ ਜਿਹੜੀ ਵੀ ਆ ਰਹੀ ਹੈ ਕਿਸੇ ਦੀ ਵੀ ਕੋਈ ਵੀ ਇਨਫਰਮੇਸ਼ਨ ਆ ਰਹੀ ਹੈ ਨਸ਼ਾ ਵੇਚ ਰਿਆ ਅਸੀਂ ਉਹਦੇ ਖਿਲਾਫ ਕਰਦੇ ਠੀਕ ਠੀਕ